ਪਹਿਲੇ ਨੰਬਰ ਦਾ ਸਾਹਨ ਆ ਜਿਹੜਾ, ਦੇਖ ਸਕਦੇ ਹੋ, ਰੌਲਾ ਪੈ ਗਿਆ ਸੀ ਪਹਿਲੇ ਨੰਬਰ ਵਾਸਤੇ।
ਹਾਂਜੀ।
ਤੇ ਵੀਰੇ, ਇਹਦਾ ਕੀ ਗੱਲਬਾਤ ਹੈ ਕਿ ਬੁੱਲ ਦੇ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ ਪਹਿਲਾਂ ਤਾਂ?
ਇਹਦੀ ਮਾਂ
ਬੁੱਲ ਜਾਣੀ ਕਿ ਵੱਡੇ ਸਾਹਨਾਂ ਦੇ ਵਿੱਚ ਆਹ ਬੁੱਲ ਨੇ ਦੂਜੇ ਨੰਬਰ ਤੇ ਰਹਿ ਕੇ ਆਲ ਇੰਡੀਆ ਦਾ ਚੈਂਪੀਅਨ ਬਣਿਆ ਅੱਜ। ਬਾਕੀ ਗੱਲਾਂ ਬਾਤਾਂ ਬਾਈਆਂ ਦੇ ਨਾਲ ਕਰਾਂਗੇ ਜਾਣਕਾਰੀ। ਬਾਈ ਜੀ, ਵਧਾਈਆਂ ਸਭ ਤੋਂ ਪਹਿਲਾਂ।
ਹਾਂਜੀ, ਸਵਾ ਵਧਾਈਆਂ ਬਾਈ ਜੀ।
ਤੇ ਕੀ ਨਾਮ ਹੈ ਵੀਰੇ ਆਪਣਾ?
ਨਾਮ ਆਪਣਾ ਰੇਸ਼ਮ ਸਿੰਘ ਜੀ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਵੀਰੇ, ਇਹਦਾ ਕੀ ਗੱਲਬਾਤ ਹੈ ਕਿ ਬੁੱਲ ਦੇ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ ਪਹਿਲਾਂ ਤਾਂ?
ਇਹਦੀ ਮਾਂ ਦਾ ਜੀ 19 ਲੀਟਰ 960 ਗ੍ਰਾਮ ਦਾ ਜੀ, ਪੀਡੀਐਫ ਦੀ ਚਵਾਈ ਹੋਈ ਵੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿਹੜੇ ਸੀਮਨ ਦਾ ਬੱਚਾ ਇਹ?
ਇਹ ਬਾਦਸ਼ਾਹ ਦਾ ਜੀ, ਰੋਡਿਆਂ ਵਾਲੇ ਦਾ, ਜਿਹੜਾ ਜੱਗੇ ਕੋਲੇ ਜੀ।
ਬਾਈ ਜੀ, ਰੋਡਾਂ ਵਾਲੇ ਬਾਦਸ਼ਾਹ ਦੀ ਗੱਲ ਕਰੀਏ, ਥੋੜਾ ਟਾਈਮ ਪਹਿਲਾਂ ਉਹ ਨਹੀਂ ਰਹੇ ਦੁਨੀਆ ਤੇ, ਪਰ ਰਿਕਾਰਡ ਕਹਿੰਦੇ ਰਹਿੰਦੀ ਦੁਨੀਆ ਤੱਕ ਰਹਿੰਦੇ ਆ ਜੇ ਕੋਈ ਚੰਗੀ ਚੀਜ਼ ਹੋਵੇ। ਕਾਫੀ ਚੰਗੇ ਰਿਕਾਰਡ ਨੇ ਬਾਦਸ਼ਾਹ ਦੇ, ਚਾਹੇ ਸੁਨੱਖੇਪਨ ਚ ਲਾ ਲਓ, ਚਾਹੇ ਦੁੱਧ ਪੱਖੋਂ ਲਾ ਲਓ। ਤੇ ਬਾਈ ਕਹਿੰਦੇ ਉਹ ਬਲੱਡ ਲਾਈਨ ਹੈਗੀ ਇਹ। ਤੇ ਵੀਰੇ, ਉਮਰ ਕਿੰਨੀ ਹੋ ਗਈ ਇਹਦੀ?
ਉਮਰ ਇਹਦੀ 4 ਸਾਲ ਦੀ ਹੋ ਗਈ ਜੀ। ਫਰਵਰੀ ਚ 4 ਸਾਲ ਦਾ ਹੋ ਗਈ।
4 ਸਾਲ ਦਾ ਹੋ ਗਿਆ।
ਹਾਂਜੀ।
ਤੇ ਬਾਈ, ਇਹਦੀ ਖੁਰਾਕ ਕੀ ਹੈਗੀ?
ਖੁਰਾਕ ਜੀ ਆਪਣੀ ਨਾਰਮਲ ਹੀ ਹੈ ਜੀ, ਆਪਣੀ ਜਿਹੜਾ ਬਲਾ ਪਸ਼ੂਆਂ ਨੂੰ ਆਪਾਂ ਦਾਣਾ ਫੀਡ ਪਾਉਣੇ ਆ, ਨਾਰਮਲ ਫੀਡ ਤੇ ਹੈ ਜੀ।
ਨਾਰਮਲ ਫੀਡ ਤੇ ਹੈ। ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਬੁੱਲ ਹੈ।
ਸੀਮਨ ਹੁਣ ਬਣਵਾਵਾਂਗੇ ਜੀ ਆਪਾਂ।
ਬਾਈ, ਪਹਿਲਾਂ ਸੀਮਨ ਕਿਉਂ ਨਹੀਂ ਤਿਆਰ ਕਰਵਾਇਆ ਦੇਖੋ ਤਾਂ?
ਬਸ ਪਹਿਲਾਂ ਮਤਲਬ ਛੋਟਾ ਕਰਕੇ ਜੀ।
ਠੀਕ ਹੈ।
ਠੀਕ ਆ ਬਾਈ।
ਜੇ ਪੋਜੀਸ਼ਨ ਕਰਕੇ ਸੀਗਾ ਵੀ ਜਦੋਂ ਪੋਜੀਸ਼ਨ ਵਧੀਆ ਲੈ ਕੇ ਆਪਾਂ ਉਦੋਂ ਕਰਵਾ ਲਾਂਗੇ।
ਬਾਈ, ਸੰਤੁਸ਼ਟ ਹੋ ਪੂਰਾ, ਦੂਜੇ ਨੰਬਰ ਤੇ ਰਿਹਾ?
ਹਾਂਜੀ ਹਾਂਜੀ, ਪੂਰਾ ਵਧੀਆ।
ਠੀਕ ਆ ਬਾਈ।
ਤੇ ਹੋਰ ਵੀਰੇ, ਕਿੰਨੇ ਕ ਆਪਣੇ ਕੋਲੇ ਜਾਨਵਰ ਨੇ ਫਾਰਮ ਤੇ?
ਆਪਣੇ ਕੋਲੇ ਮਤਲਬ ਹੈਗੇ ਨੇ 14-15 ਪਸ਼ੂ ਜੀ।
ਮੇਨ ਨੀਲੀ ਰਾਵੀ ਹੈ ਕਿ ਜਾਂ ਮੂਰਾ ਵੀ ਹੈ?
ਮੋਹਰਾ ਜੀ, ਮੋਹਰਾ ਵੀ, ਮੋਹਰਾ ਜ਼ਿਆਦਾ ਹੈ ਜੀ ਆਪਣੇ ਕੋਲ। ਨੀਲੀ ਰਾਵੀ ਦਾ ਇੱਕ ਸਾਹਣ ਆ ਜੀ, ਇੱਕ ਇਹਦਾ ਬੱਚਾ ਜੀ ਆਪਣੇ ਕੋਲ।
ਪਹਿਲਾਂ ਵੀ ਕੰਪੀਟੀਸ਼ਨ ਲੜਦੇ ਆ ਰਹੇ ਹੋ?
ਹਾਂਜੀ, ਪਹਿਲਾਂ ਵੀ ਲੜਦੇ, ਚੜਿੱਕ ਤੋਂ ਵੀ ਇਹ ਦੂਜੇ ਨੰਬਰ ਤੇ ਆਇਆ ਸੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਹੁਤ ਸੋਹਣਾ ਬੁੱਲ ਹੈਗਾ। ਬਾਕੀ ਬਾਈਆਂ ਤੋਂ ਆਪਾਂ ਨੰਬਰ ਲਵਾਂਗੇ, ਕਿਸੇ ਵੀ ਵੀਰ ਨੇ ਗੱਲਬਾਤ ਕਰਨੀ ਹੁੰਦੀ ਹੈ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
98034 41346 ਜੀ।
ਠੀਕ ਹੈ ਵੀਰੇ।
ਇਹ ਜਿਹੜੇ ਫਾਰਮ ਤੇ ਸੀਮਨ ਆ, ਖੁਦ ਭਰਦੇ ਹੋ ਕਿ ਜਾਂ ਕਿਸੇ ਡਾਕਟਰ ਨਾਲ ਸੰਪਰਕ ਹੈਗਾ?
ਆਪਣੇ ਡਾਕਟਰ ਨਾਲ ਸੰਪਰਕ ਆ ਜੀ।
ਤੇ ਬਾਈ ਜੀ,
ਆਪਣੇ ਹਲਕੜਿਆਂ ਵਾਲਾ ਮੇਜਰ ਡਾਕਟਰ ਆ ਜੀ।
ਠੀਕ ਹੈ ਜੀ।
ਤੋਂ ਵੀ ਹੈਗੇ ਡਾਕਟਰ ਜੀ।
ਠੀਕ ਹੈ।
ਹਾਂਜੀ।
ਜੇ ਹੁਣ ਆਪਾਂ ਗੱਲ, ਕਿਹੜੇ ਕਿਹੜੇ ਸੀਮਨ ਯੂਜ਼ ਕਰਦੇ ਹੋ ਤੁਸੀਂ?
ਆਪਣੇ ਕੋਲੇ ਮੋਹਰਾ ਦੇ ਮੰਨ ਕੇ ਚੱਲੋ ਇੱਕ ਤਾਂ ਨਾਗ ਦੀ ਕੱਟੀ ਹੈ ਜੀ।
ਠੀਕ ਹੈ ਜੀ।
ਤੇ ਇੱਕ
ਲੈ ਦੋਸਤੋ, ਪਹਿਲੇ ਨੰਬਰ ਤੇ ਆ ਗਿਆ ਬੁੱਲ ਤੇ ਨੀਲੀ ਰਾਵੀ ਦੇ ਵਿੱਚੋਂ ਦੋਸਤੋ ਦੇਖ ਸਕਦੇ ਹੋਗੇ। ਤੇ ਆਜੋ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ। ਲੈ ਜੀ ਦੋਸਤੋ, ਨੀਲੀ ਰਾਵੀ ਦੇ ਵਿੱਚੋਂ ਬੁੱਲ ਪਹਿਲੇ ਨੰਬਰ ਤੇ ਆਏ ਆ। ਆਜੋ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ।
ਡਬਲ 2 ਬੁੱਲ ਹੈ ਜੀ, ਧੰਨੇ ਸ਼ਹੀਦ ਪਿੰਡ ਵਾਲਾ।
ਠੀਕ ਹੈ।
ਇਹ ਆਪਾਂ ਲੈ ਲਿਆ ਸੀ 8 ਕੁ ਮਹੀਨੇ ਪਹਿਲਾਂ।
ਠੀਕ ਹੈ।
ਹਾਂ, ਤੇ ਇਹ ਬਾਈ ਆਪਣੇ ਕੋਲ ਵੀ ਉੱਥੇ ਹਰਿਆਣੇ 'ਚ ਵੀ ਚੈਂਪੀਅਨ ਬਣ ਗਿਆ, ਮਤਲੋਡੇ ਪਿੰਡ।
ਠੀਕ ਹੈ।
ਤੇ ਹੁਣ ਇੱਥੇ ਫਸਟ ਆ ਗਿਆ, ਉੱਥੇ ਹੀ ਫਸਟ ਸੀ।
ਠੀਕ ਹੈ। ਬਾਪ ਪੱਖੋਂ ਕੀ ਹੈਗਾ?
ਬਾਪ ਪੱਖੋਂ ਕੰਡੇ ਵਾਲੇ ਦਾ, ਮਾਂ ਪੱਖੋਂ ਸੁਨਮਾ ਵਾਲੀ ਬਸਤੀ, ਵੱਡੀ ਪਟਿਆਲੀ ਮੱਝ ਆ ਸੂਰਜ ਦੀ।
ਠੀਕ ਹੈ।
ਉਹਦਾ ਬੱਚਾ ਜੀ।
ਤੁਸੀਂ ਖੁਦ ਪਾਲਿਆ ਹੋਇਆ ਇਹ?
ਨਹੀਂ ਜੀ, ਆਪਾਂ ਮੁੱਲ ਲਿਆ ਜੀ 8 ਮਹੀਨੇ ਪਹਿਲਾਂ, ਬਾਈ ਦਰਸ਼ਨ ਨੇ ਗਿਫਟ ਹੀ ਦਿੱਤਾ ਆਪਾਂ ਨੂੰ, ਮੁੱਲ ਨਹੀਂ ਦਿੱਤਾ, ਗਿਫਟ ਦਿੱਤਾ।
ਗਿਫਟ ਦਿੱਤਾਗਾ।
ਖੁਰਾਕ ਨਾਰਮਲ ਹੀ ਆ ਵੀਰੇ, ਜਿਹੜੀ ਰੂਟੀਨ 'ਚ ਹੁੰਦੀ ਆ, ਦਲੀਆ ਦੁਲੀਆ ਹੋਰ ਜਿਹੜੇ ਆਪਾਂ ਛੋਲੇ ਛਾਲੇ ਪਾਉਨੇ ਆ, ਰੂਟੀਨ 'ਚ ਹੀ ਪਾਉਨੇ ਆ, ਸੈਰ ਕਰਾਉਂਦੇ ਆ।
ਪਹਿਲੀ ਵਾਰ ਆਏ ਹੋ ਮੇਲੇ ਤੇ?
ਬਸ ਚੱਲ ਚਲੋ।
ਮੇਲੇ ਤੇ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ।
ਠੀਕ, ਪਹਿਲੀ ਵਾਰ ਚੈਂਪੀਅਨ ਬਣ ਕੇ ਗਏ ਹੋ?
ਚੈਂਪੀਅਨ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ।
ਦੋਸਤੋ, ਪਹਿਲੇ ਨੰਬਰ ਤੇ ਬੁੱਲ, ਜਿਵੇਂ ਬਾਈ ਹੋਰਾਂ ਨੇ ਜਾਣਕਾਰੀ ਦਿੱਤੀ ਹੈਗੀ, ਤੁਸੀਂ ਦੇਖ ਸਕਦੇ ਹੋ ਦੋਸਤੋ, ਪਹਿਲੇ ਨੰਬਰ ਤੇ।
ਕਮੈਂਟ ਕਰ ਲਿਆ ਕਰੋ ਭਰਾ, ਜੇ ਵਧੀਆ ਲੱਗੀ ਵੀਡੀਓ।
ਦੋਸਤੋ, ਪਹਿਲੇ ਨੰਬਰ ਦਾ ਝੋਟਾ ਗਾ ਇਹ, ਅਰਜਨ ਕੁੰਗੜ ਦਾ ਬਾਪ ਆ ਇਹਦਾ ਦੋਸਤੋ, ਅਰਜਨ ਕੁੰਗੜ ਬਾਪ ਆ ਇਹਦਾ, ਪਿੰਡ ਛੀਨੇ ਵਾਲਾ ਹੈਗਾ ਬਾਈ। ਪਹਿਲਾਂ ਇਹ ਕੋਟੜੇ ਮੇਲੇ ਤੇ ਦੂਜੇ ਨੰਬਰ ਤੇ ਰਿਹਾ ਹੈਗਾ ਤੇ ਅੱਜ ਜਿਹੜਾ ਫੈਸਲਾ ਹੋਇਆ ਬਹੁਤ ਸੰਤੁਸ਼ਟ ਫੈਸਲਾ ਹੋਇਆਗਾ। ਬਾਈ ਹੋਰਾਂ ਨੇ ਬਹੁਤ ਤਾਂ ਜਿਵੇਂ ਆਪਾਂ ਕਹਿੰਦੇ ਪੂਰਾ ਜ਼ੋਰ ਲਾਇਆ ਹੋਇਆ ਸੀ ਝੋਟੇ ਤੇ, ਪਰ ਇੱਕ ਨੰਬਰ ਤੇ ਆਇਆਗਾ। ਕਿਵੇਂ ਲੱਗਦਾ ਜੀ ਫੈਸਲਾ ਅੱਜ?
एक नंबर, बहुत बढ़िया जी, बहुत बढ़िया जजमेंट।
क्वालिटी इस सांड के अंदर जी।
ਠੀਕ ਹੈ।
हम भी अच्छे ब्रीडर हैं, अच्छी भैंसें रखते हैं, अच्छे कट्टे पलते हैं, लेकिन हम रिंग में तो लाए नहीं है कभी कट्टी और कट्टे।
ਠੀਕ ਹੈ।
लेकिन बहुत टॉप क्वालिटी का है।
ਪਹਿਲੇ ਨੰਬਰ ਤੇ ਫਸਟ ਹੈ, ਅਰਜਨ ਕੁੰਗੜੇ ਦਾ ਬਾਪ ਆਗਾ। ਤੇ ਦੋਸਤੋ, ਦੇਖ ਸਕਦੇ ਹੋਗੇ, ਅਰਜਨ ਕੁੰਗੜ ਇਹਦਾ ਬਾਪ ਆ ਦੋਸਤੋ, ਦੇਖ ਸਕਦੇ ਹੋਗੇ।
ਬਿਲਕੁਲ। ਤੇ ਵੀਰੇ, ਫੋਟੋ ਉਤਾਰ ਦੇ ਮਾਰੀ ਰੇ, ਇਸ ਭਾਈ ਖਾਤਰ ਬੜੀ ਕਿਲਕੀ ਮਾਰੀ ਹੈ ਹਮਨੇ।
ਇੱਕ ਮਿੰਟ ਵੀਰੇ।
ਬਾਈ ਜੀ, ਫਾਰਮਰ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਵੀਰੇ, ਮਿਹਨਤ ਕਰੋ, ਸਿਫਾਰਸ਼ਾਂ ਨਾ।
ਠੀਕ ਹੈ।
ਤੇ ਅੱਜ ਮਿਹਨਤ ਦਾ ਫਲ ਮਿਲਿਆ। ਦੋਸਤੋ ਬਾਈ ਪੂਰੇ
ਦੇਖ ਸਕਦੇ ਹੋ ਤੁਸੀਂ, ਪਿੰਡ ਚੀਮਿਆਂ ਤੋਂ ਆ ਜੀ, ਤੇ ਬਾਪ ਪੱਖੋਂ ਤੇ ਮਾਂ ਪੱਖੋਂ ਇਹਦਾ ਕਰੈਕਟਰ ਤੁਹਾਨੂੰ ਜਾਣ ਕੇ ਜ਼ਰੂਰ ਦੱਸਾਂਗੇ। ਦੋਸਤੋ, ਜਿਹੜਾ ਤੀਜੇ ਨੰਬਰ ਤੇ ਝੋਟਾ ਆਇਆ, ਇਹ ਬਾਪ ਪੱਖੋਂ ਹੈਗਾ ਜੀ ਅਰਜਨ ਕੁੰਗੜ ਦਾ। ਮਾਂ ਜਿਹੜੀ ਸੁਲਤਾਨ ਦੀ ਆ, ਰਾਣੋ ਆ ਗਈ, ਜਿਹੜੀ ਇਹਦੀ 20,800 ਜਿਹੜੀ ਇਹਦੀ ਸਰਕਾਰੀ ਚਵਾਈ ਹੋਈ ਹੋਈ ਆ ਦੋਸਤੋ। ਤੀਜੇ ਨੰਬਰ ਤੇ ਅੱਜ ਜਿਹੜਾ ਇਹ ਝੋਟਾ ਰਿਹਾ ਧਨੌਲੇ ਮੇਲੇ ਦੇ ਵਿੱਚ ਦੋਸਤੋ, ਪਿੰਡ ਚੀਮਿਆਂ ਤੋਂ। ਦੂਜੇ ਨੰਬਰ ਤੇ ਝੋਟਾ ਆਇਆ ਦੋਸਤੋ, ਦੇਖ ਸਕਦੇ ਹੋ। ਕਰਾਈਏ ਤੁਹਾਨੂੰ ਚੈੱਕ, ਥੋੜਾ ਗੇੜਾ ਦੇ ਕੇ ਕਰਾ ਦਈਏ ਚੈੱਕ। ਬਾਈ ਜੀ, ਬਿਊਟੀ ਚੈੱਕ ਕਰਾ ਦਈਏ ਪਹਿਲਾਂ ਆਪਾਂ। ਦੂਜੇ ਨੰਬਰ ਤੇ ਝੋਟਾ ਦੇਖ ਸਕਦੇ ਹੋ ਦੋਸਤੋ, ਤੇ ਬਹੁਤ ਬਹੁਤ ਵਧਾਈਆਂ, ਤੁਹਾਡਾ ਝੋਟਾ ਜਿਹੜਾ ਦੂਜੇ ਨੰਬਰ ਤੇ ਆਇਆਗਾ।
ਹਾਂਜੀ, ਹਾਂਜੀ। ਪੱਖੋਂ ਇਹਦਾ 19 ਕਿਲੋ 433 ਗ੍ਰਾਮ ਦਾ ਰਿਕਾਰਡ ਹੈ ਹਰਿਆਣਾ CRB।
ਠੀਕ ਹੈ ਜੀ। ਤੇ ਬਾਪ ਪੱਖੋਂ ਬਾਈ?
ਬਾਪ ਪੱਖੋਂ ਜੀ ਬਲੀ ਬੱਧਨੀ ਦਾ।
ਠੀਕ ਹੈ। ਤੇ ਬਾਈ ਜੀ, ਰਿਜ਼ਲਟ ਆ ਜਿਹੜਾ ਉਹ ਆਇਆ, ਸੰਤੁਸ਼ਟ ਹੋ ਰਿਜ਼ਲਟ ਤੋਂ? ਧਨੌਲਾ ਮੇਲੇ ਤੇ ਜਿਹੜਾ ਰਿਜ਼ਲਟ ਦਿੱਤਾ ਹੈਗਾ, ਥੋੜਾ ਟਾਈਮ ਲੱਗ ਗਿਆ, ਸੰਤੁਸ਼ਟ ਹੋ ਤੁਸੀਂ? ਤੇ ਦੂਜੀ ਗੱਲਬਾਤ ਕਰੀਏ ਬਾਈ, ਤੁਸੀਂ ਕਿੱਥੋਂ ਹੋਗੇ? ਕਿਹੜਾ ਏਰੀਆ?
ਫਰੀਦਕੋਟ ਤੋਂ ਆ ਵੀਰੇ।
ਫਰੀਦਕੋਟ ਤੋਂ। ਤੇ ਹੋਰ ਕਿਸਾਨ ਭਰਾ ਨੂੰ ਕੀ ਕਹਿਣਾ ਚਾਹੋਗੇ?
ਹੋਰ ਵੀਰੇ, ਆਪਾਂ ਤਾਂ ਕਿਸੇ ਨੂੰ ਕੀ ਕਹਿ ਸਕਦੇ ਆ, ਬਾਕੀ ਆਏਂ ਆ ਵੀ ਜੇ ਪਸ਼ੂ ਪਾਲਣਾ ਚੰਗਾ ਪਾਲੋ।
ਠੀਕ ਹੈ।
ਚੰਗਾ ਦੁੱਧ, ਜੇ ਕਿਸੇ ਮੱਝ ਲੈਣੀ ਆ ਦੋ ਟਾਈਮ।
ਗਿਆ ਦੋਸਤੋ, ਬਾਈ ਹੋਰਾਂ ਦਾ ਬੁੱਲ ਆ ਜਿਹੜਾ, ਕਿਹੜਾ ਏਰੀਆ ਬਾਈ ਆਪਾਂ ਨੇ?
ਮਾਨਸਾ ਬਾਈ ਜੀ, ਭੋਪਾਲ ਪਿੰਡ ਹੈ ਜ਼ਿਲ੍ਹਾ।
ਭੋਪਾਲ ਪਿੰਡ ਆ, ਮਾਨਸਾ ਤੋਂ ਨੇ ਬਾਈ ਹੋਰੀ। ਬਾਈ, ਬਾਪ ਪੱਖੋਂ ਤੇ ਮਾਂ ਪੱਖੋਂ ਜਰੂਰ ਦੱਸ ਦਿਓ ਇੱਕ ਵਾਰ।
ਹਾਂਜੀ ਬਾਈ ਜੀ।
ਮਾਂ ਪੱਖੋਂ।
ਮਾਂ ਪੱਖੋਂ 19 ਕਿਲੋ ਦੁੱਧ ਹੋਇਆ ਜੀ, 19 ਤੋਂ ਪਲੱਸ ਹੈ। ਇਹ ਜੁਗਰਾਜ ਦਾ ਜੀ।
ਜੁਗਰਾਜ ਦਾ ਬੱਚਾ ਦੋਸਤੋ, ਇਹ ਦੇਖ ਸਕਦੇ ਹੋਗੇ ਬਾਈ ਹੋਰਾਂ ਦਾ, ਜਿਹੜਾ ਕੋਟੜੇ ਕਲਾਂ ਦੇ ਵਿੱਚ ਵੀ ਨੰਬਰ ਪਿਆ ਸੀ ਝੋਟੇ ਦਾ।
ਥਰਡ ਪੋਜੀਸ਼ਨ ਸੀ ਬਾਈ ਦੀ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋਗੇ ਥਰਡ ਪੋਜੀਸ਼ਨ ਸੀਗੀ। ਬਾਈ ਹੋਰਾਂ ਨੂੰ ਦਿਓ ਕਮੈਂਟਾਂ ਦੇ ਵਿੱਚ ਵਧਾਈਆਂ। ਬਾਈ ਜੀ, ਧੰਨਵਾਦ ਤੁਹਾਡਾ। ਦੋਸਤੋ, ਪਹਿਲੇ ਨੰਬਰ ਦਾ ਸਾਹਨ ਆ ਜਿਹੜਾ ਦੇਖ ਸਕਦੇ ਹੋ, ਰੌਲਾ ਪੈ ਗਿਆ ਸੀ ਪਹਿਲੇ ਨੰਬਰ ਵਾਸਤੇ। ਆਜੋ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ, ਆਜੋ ਤੇ ਬਿਊਟੀ ਚੈੱਕ ਕਰਾ ਦਈਏ ਤੁਹਾਨੂੰ ਬਾਈ ਜੀ। ਪਹਿਲੇ ਨੰਬਰ ਤੇ ਜਿਹੜਾ ਸਾਹਨ ਆਇਆ, ਆਜੋ ਗੱਲਬਾਤ ਕਰਾ ਦਿੰਦੇ ਆ। ਬਾਈ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਧੰਨਵਾਦ ਵੀਰੇ ਸਾਰੇ।
ਤੇ ਜਿਹੜਾ ਤੁਹਾਡਾ ਸਾਹਨ ਆ ਜਿਹੜਾ ਪਹਿਲੇ ਨੰਬਰ ਤੇ ਰਿਹਾ।
ਹਾਂਜੀ।
ਤੇ ਬਾਈ ਜੀ, ਕੀ ਕਰੈਕਟਰ ਕੀ ਆ ਗਿਆ ਕਰੈਕਟਰ?
ਵੀਰੇ, ਪਹਿਲਾਂ ਜੇ ਆਪਾਂ ਗੱਲ ਕਰੀਏ, ਅੱਖ ਤੋਂ ਲੈ ਕੇ ਸਿੰਗ, ਢੂਹੀ, ਪੈਰ, ਪੂਛ, ਪੁੜਾ, ਸਾਰਾ ਕੁਝ ਹੀ ਵੀਰੇ ਬਰੀਕੀਆਂ 'ਚ ਦੇਖਿਆ ਗਿਆ ਜੱਜ ਸਾਹਿਬ ਨੂੰ।
ਠੀਕ ਹੈ। ਮਾਣ ਵਾਲੀ ਗੱਲ ਤਾਂ ਇਹ ਆ ਬਾਈ, ਤੁਸੀਂ ਇਸ ਵਾਰ ਜਿਹੜਾ ਪੰਜਾਬ ਦੇ ਵਿੱਚ ਪਹਿਲਾ ਨੰਬਰ ਲੈ ਕੇ ਆਏ ਝੋਟਿਆਂ ਦਾ।
ਵੀਰੇ, ਆਪਣੇ ਪੰਜਾਬ ਦੀ ਜਿੱਤ ਆ ਜੀ, ਵੱਡੀ ਗੱਲ ਤਾਂ ਜੀ।
ਤੇ ਦੂਜੀ ਗੱਲ ਬਾਈ, ਤੁਹਾਡਾ ਏਰੀਆ ਕਿਹੜਾ ਹੈਗਾ?
ਸਾਡਾ ਏਰੀਆ ਬਰਨਾਲਾ ਏਰੀਆ ਜੀ, ਮਹਿਲ ਕਲਾਂ ਕੋਲ।
ਬਰਨਾਲਾ ਏਰੀਆ।
ਛੀਨੀਵਾਲ ਕਲਾਂ ਜੀ।
ਕੋਟੜੇ ਕਲਾਂ ਦੇ ਵਿੱਚ ਦੂਜੇ ਨੰਬਰ ਤੇ ਆਏ ਸੀ ਤੁਹਾਡਾ ਤੇ ਅੱਜ ਪਹਿਲੇ ਨੰਬਰ ਤੇ ਆ। ਤੇ ਰਿਜ਼ਲਟ ਵੱਲੋਂ ਸੰਤੁਸ਼ਟੀ ਅੱਜ?
ਇੱਥੇ ਆ ਕੇ ਹੋਈ ਆ ਵੀਰੇ।
ਠੀਕ ਹੈ।
ਹਾਂਜੀ, ਕੋਟੜੇ ਨਹੀਂ ਸੀਗੀ।
ਮਨ ਦੇ ਵਿੱਚ ਕੀ ਸੀਗਾ?
ਵੀਰੇ, ਉੱਥੇ ਜਿਹੜੇ ਸਾਥੋਂ ਮਗਰ ਵੀ ਤੀਜੇ ਚੌਥੇ ਦੇ ਸਾਹਣ ਸੀ, ਉਹ ਵੀ ਚੰਗੇ ਸੀਗੇ ਜੀ।
ਠੀਕ ਹੈ।
ਹਾਂਜੀ।
ਜਿਹੜੇ ਇਹਦੇ ਮੁਕਾਬਲੇ ਦੇ ਸਾਹਣ ਅੱਜ ਮੈਂ ਕਹਿਣਾ ਖੜੇ ਸੀਗੇ, ਉਹ ਖੜਨ ਦੇ ਯੋਗ ਨਹੀਂ ਸੀ, ਉਹ ਭੇਜ ਦਿੱਤੇ ਗਏ ਨੇ।
ਹਾਂਜੀ।
ਤੇ
ਨਹੀਂ, ਉਹਨਾਂ ਨੂੰ ਵੀਰੇ ਉਹਨਾਂ ਤੋਂ ਬਸ ਐਂ ਕਹਿ ਲਓ ਵੀ ਝੱਲੀ ਨਹੀਂ ਗਈ ਹਾਰ ਜਾਂ ਦੂਜਾ ਨੰਬਰ ਬਰਦਾਸ਼ਤ ਨਹੀਂ ਹੋਇਆ।
ਠੀਕ ਹੈ। ਤੇ ਬਾਈ, ਕੀ ਸੁਨੇਹਾ ਦੇਣਾ ਚਾਹੋਗੇ?
ਸਾਰੇ ਚੰਗੇ ਸੀਗੇ ਵੀਰੇ।
ਕੀ ਸੁਨੇਹਾ ਦੇਣਾ ਚਾਹੋਗੇ?
ਵੀਰੇ, ਮਿਹਨਤ ਕਰੋ ਦੱਬ ਕੇ।
ਠੀਕ ਹੈ।
ਹਾਂਜੀ, ਬਰੀਡ ਤੇ ਕੰਮ ਕਰੋ, ਲੋਕਾਂ ਨਾਲ ਲੜਨ ਦਾ ਕੋਈ ਬਾਹਲਾ ਫਾਇਦਾ ਨਹੀਂ।
ਠੀਕ ਹੈ ਬਾਈ। ਤੇ ਦੋਸਤੋ, ਦੇਖ ਸਕਦੇ ਹੋਗੇ ਪਹਿਲੇ ਨੰਬਰ ਦਾ ਝੋਟਾ ਬਾਈ ਹੋਰਾਂ ਦਾ, ਬਹੁਤ ਸ਼ਾਨਦਾਰ ਬਰੀਡ ਆ, ਬਹੁਤ ਸੋਹਣਾ ਝੋਟਾ ਹੈਗਾ ਦੋਸਤੋ। ਕਰਿਓ ਵੀਡੀਓ ਸ਼ੇਅਰ ਦੋਸਤੋ।